Chandigarh ’ਚ ਜਲਦ ਬਣੇਗੀ ਹਰਿਆਣਾ ਦੀ ਨਵੀਂ ਵਿਧਾਨ ਸਭਾ। ਕੇਂਦਰੀ ਵਾਤਾਵਰਣ ਮੰਤਰਾਲੇ ਨੇ ਹਰਿਆਣਾ ਨੂੰ ਦਿੱਤੀ ਮਨਜ਼ੂਰੀ। 10 ਏਕੜ ਜ਼ਮੀਨ ਤੇ ਬਣਾਈ ਜਾਵੇਗੀ ਹਰਿਆਣਾ ਦੀ ਵਿਧਾਨ ਸਭਾ। ਹਰਿਆਣਾ ਦੀ ਵਿਧਾਨ ਸਭਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। Chandigarh ’ਚ ਜਲਦ ਹੀ ਹਰਿਆਣਾ ਦੀ ਨਵੀਂ ਵਿਧਾਨ ਸਭਾ ਬਣਾਈ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਵਾਤਾਵਰਣ ਮੰਤਰਾਲੇ ਨੇ ਹਰਿਆਣਾ ਨੂੰ ਮਨਜ਼ੂਰੀ ਦੇ ਦਿੱਤੀ ਹੈ। Chandigarh 'ਚ 10 ਏਕੜ ਜ਼ਮੀਨ ਜਿਹੜੀ ਕਿ ਹਰਿਆਣਾ ਨੂੰ ਵਿਧਾਨ ਸਭਾ ਬਣਾਉਣ ਲਈ ਅਲੋਟ ਕਰ ਦਿੱਤੀ ਗਈ ਹੈ। ਇਸ ਦੇ ਬਦਲੇ ਹਰਿਆਣਾ Chandigarh ਨੂੰ ਜ਼ਮੀਨ ਦੇਵੇਗਾ ਅਤੇ ਹਰਿਆਣੇ 'ਚ ਜ਼ਮੀਨ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਪੰਚਕੂਲਾ 'ਚ 12 ਏਕੜ ਜ਼ਮੀਨ ਹਰਿਆਣਾ ਵੱਲੋਂ Chandigarh ਨੂੰ ਦਿੱਤੀ ਜਾਵੇਗੀ, ਤਾਂ ਜੋ 10 ਏਕੜ ਜ਼ਮੀਨ Chandigarh 'ਚ ਹਰਿਆਣੇ ਨੇ Chandigarh ਦੀ ਲਈ ਹੈ, ਉਸ ਨੂੰ ਪੂਰਾ ਕੀਤਾ ਜਾਵੇਗਾ ਪੰਚਕੂਲਾ ਵਿੱਚ। ਤੁਹਾਨੂੰ ਦੱਸ ਦਈਏ ਕਿ ਇਸ ਨਵੀਂ ਵਿਧਾਨ ਸਭਾ ਨੂੰ ਜੋ ਕਿ ਮਨਜ਼ੂਰੀ ਮਿਲੀ ਹੈ ਹਰਿਆਣੇ ਨੂੰ, ਇਸ ਤੇ ਆਮ ਆਦਮੀ ਪਾਰਟੀ ਨੇ ਇਤਰਾਜ਼ ਜ਼ਾਹਰ ਕੀਤਾ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ Chandigarh ਪੰਜਾਬ ਦਾ ਹੈ ਤੇ ਹਰਿਆਣਾ ਨੂੰ ਆਪਣੀ ਜ਼ਮੀਨ 'ਚ ਹੀ ਵਿਧਾਨ ਸਭਾ ਬਣਾਉਣੀ ਚਾਹੀਦੀ ਹੈ, ਕਿਉਂਕਿ ਜੋ 10 ਏਕੜ ਦੀ ਜਗ੍ਹਾ 12 ਏਕੜ ਜ਼ਮੀਨ ਹਰਿਆਣਾ ਦੇ ਰਿਹਾ ਹੈ Chandigarh ਨੂੰ, ਉਸ ਜਗ੍ਹਾ ਤੇ ਉਸ ਨੂੰ ਆਪਣੀ ਅਲੱਗ ਤੋਂ ਹੀ ਵਿਧਾਨ ਸਭਾ ਬਣਾਉਣੀ ਚਾਹੀਦੀ ਹੈ। Chandigarh ਵਿੱਚ ਅਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ। ਆਪ ਦਾ ਕਹਿਣਾ ਹੈ ਕਿ Chandigarh ਤੋਂ ਪੰਜਾਬ ਦਾ ਹੱਕ ਕਮਜ਼ੋਰ ਕਰਨ ਦੀ ਇਹ ਕੇਂਦਰ ਦੀ ਸਾਜ਼ਿਸ਼ ਹੈ।
ਦੀ ਬੀਜੇਪੀ ਲੀਡਰਸ਼ਿਪ ਪੰਜਾਬ ਨਾਲ ਧੱਕਾ ਕਰਨ ਤੋਂ ਬਾਜ ਹੀ ਨਹੀਂ ਆ ਰਹੀ ਹੈ। ਅੱਜ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ ਕਿ ਹਰਿਆਣਾ ਨੂੰ Chandigarh ਦੇ ਵਿੱਚ ਵਿਧਾਨ ਸਭਾ ਬਣਾਉਣ ਵਾਸਤੇ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਔਰ ਇਸ ਬਦਲੇ ਜਿਹੜਾ ਹਰਿਆਣਾ ਹੈਗਾ ਉਹ Chandigarh ਪ੍ਰਸ਼ਾਸਨ ਨੂੰ ਪੰਚਕੂਲੇ ਦੇ ਵਿੱਚ 12 ਏਕੜ ਜ਼ਮੀਨ ਦੇਵੇਗਾ। ਇੱਥੋਂ ਕੀ ਸਿੱਧ ਹੁੰਦਾ ਹੈ? ਜੇ ਉਹ 12 ਏਕੜ ਜ਼ਮੀਨ ਹਰਿਆਣਾ Chandigarh ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਆਪਣੀ ਵਿਧਾਨ ਸਭਾ ਕਿਉਂ ਨਹੀਂ ਬਣਾ ਲੈਂਦਾ? ਇਹਦਾ ਸਿੱਧਾ ਜਿਹਾ ਇਹ ਮਤਲਬ ਹੈਗਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਹੈਗਾ Chandigarh ਦੇ ਉੱਤੋਂ ਪੰਜਾਬ ਦਾ ਜਿਹੜਾ ਹੱਕ ਹੈ ਉਹ ਕਮਜ਼ੋਰ ਕਰਨਾ ਚਾਹੁੰਦੀ ਹੈ। ਔਰ ਸਾਰੇ ਜਾਣਦੇ ਹੈ ਕਿ Chandigarh ਦਾ ਜਿਹੜਾ ਜਦੋਂ ਬਣਿਆ ਸੀ ਉਦੋਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ ਔਰ ਜਦੋਂ ਪੰਜਾਬ ਤੇ Chandigarh ਵੱਖਰੇ ਹੋਏ ਸੀ, ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ, ਉਸ ਵਕਤ ਵੀ ਇਹ ਕਿਹਾ ਗਿਆ ਹੈਗਾ ਸੀ ਕਿ ਇਹ ਇੱਕ ਟੈਂਪਰੇਰੀ ਜਿਹੜੇ ਅਰੇਂਜਮੈਂਟਸ ਨੇ, ਬਾਅਦ ਦੇ ਵਿੱਚ ਹਰਿਆਣਾ ਆਪਣੀ ਰਾਜਧਾਨੀ ਜਿਹੜੀ ਹੈ ਉਹ ਵੱਖਰੀ ਤੌਰ ਤੇ ਬਣਾਏਗਾ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਜਿਹੜੇ ਵੀ ਨਵੇਂ ਸੂਬੇ ਬਣੇ ਆ ਉੱਥੇ ਇਸੇ ਤਰ੍ਹਾਂ ਹੀ ਹੁੰਦਾ ਆਇਆ ਹੈਗਾ। ਪਤਾ ਨਹੀਂ Chandigarh ਦੇ ਨਾਲ, ਪੰਜਾਬ ਦੇ ਨਾਲ ਜਿਹੜਾ ਹੈਗਾ ਕੇਂਦਰ ਦੀ ਬੀਜੇਪੀ ਨੂੰ ਐਸਾ ਕੀ ਗੁੱਸਾ ਹੈ ਕਿ ਉਹ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਬਰਬਾਦ ਕਰਨਾ ਚਾਹੁੰਦੇ ਆ, ਪੰਜਾਬ ਦੇ ਹੱਕ ਖੋਹਣਾ ਚਾਹੁੰਦੇ ਆ, ਪੰਜਾਬ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ। ਤੁਸੀਂ ਦੇਖੋ, ਲਗਾਤਾਰ ਜਿਹੜਾ ਹੈਗਾ ਉਹ ਕੇਂਦਰ ਦੀ ਸਰਕਾਰ ਐਸੇ ਕਾਨੂੰਨ ਬਣਾ ਰਹੀ ਹੈ, ਇਸ ਤਰੀਕੇ ਦਾ ਧੱਕਾ ਕਰ ਰਹੀ ਹੈ, ਜਿਸ ਤਰੀਕੇ ਨਾਲ ਜਿਹੜਾ ਪੰਜਾਬ ਹੈ ਉਹ ਉਸ ਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਸਕੇ। ਅਸੀਂ ਸਾਰੇ ਇਸ ਦੇ ਉੱਤੇ ਚੁੱਪ ਨਹੀਂ ਬੈਠ ਸਕਦੇ। ਪੰਜਾਬ ਦੇ ਉੱਤੇ ਬੁਨਿਆਦੀ ਤੌਰ ਤੇ, ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਆਰਥਿਕ ਤੌਰ ਦੇ ਉੱਤੇ Chandigarh ਦੇ ਉੱਤੇ ਪੰਜਾਬ ਦਾ ਹੱਕ ਹੈਗਾ ਔਰ ਇਹ ਹੱਕ ਨੂੰ, ਇਸ ਹਕੂਕ ਨੂੰ ਕਾਇਮ ਰੱਖਣ ਵਾਸਤੇ ਅਸੀਂ ਹਰ ਤਰ੍ਹਾਂ ਦੀ ਲੜਾਈ ਹੈ ਜਿਹੜੀ ਉਹ ਲੜਾਂਗੇ। ਡਿਪਲੋਮੈਟਿਕ ਲੜਾਈ ਵੀ ਲੜਾਂਗੇ, ਰਾਜਨੀਤਿਕ ਲੜਾਈ ਵੀ ਲੜਾਂਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਲੈ ਕੇ ਜਾਵਾਂਗੇ।
Chandigarh ਤੋਂ ਪੱਤਰਕਾਰ ਨੀਲ ਕਮਲ ਤੇ ਸਤੀਸ਼ ਕੁਮਾਰ ਦੀ report.
For all your immigration family law needs, call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.